ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ Nawanshahr ਜਾਡਲੇ ਤੋਂ ਨਜ਼ਦੀਕ ਦੀਆਂ ਦਿਖਾ ਰਹੇ ਹਾਂ, ਜਿੱਥੇ ਤੜਕੇ 3 ਵਜੇ ਦੇ ਆਸ-ਪਾਸ ਇੱਕ ਟਰੱਕ ਜਿਹੜਾ ਆ ਉਸ ਦਾ ਸੰਤੁਲਨ ਖਰਾਬ ਹੋ ਜਾਂਦਾ ਹੈ। ਟਰੱਕ ਜਿਹੜਾ ਪਹਿਲਾਂ ਡਿਵਾਈਡਰ ਨਾਲ ਟਕਰਾਉਂਦਾ ਹੈ ਤੇ ਉਸ ਤੋਂ ਬਾਅਦ ਤੜਕੇ 3 ਵਜੇ ਜਿਹੜਾ ਟਰੱਕ ਹੈ ਉਹ ਸੜਕ ਦੇ ਵਿਚਕਾਰ ਪਲਟ ਜਾਂਦਾ ਹੈ। ਹਾਲਾਂਕਿ ਡਰਾਈਵਰ ਦਾ ਇਹ ਕਹਿਣਾ ਹੈ ਕਿ ਸਟੀਅਰਿੰਗ ਜਾਮ ਹੋ ਜਾਂਦਾ ਹੈ, ਟਰੱਕ ਦਾ ਸਟੀਅਰਿੰਗ 3 ਵਜੇ ਦੇ ਆਸ-ਪਾਸ ਤੜਕੇ ਜਾਮ ਹੋ ਜਾਂਦਾ ਹੈ, ਲੌਕ ਹੋ ਜਾਂਦਾ ਹੈ। ਪਰ ਤੁਸੀਂ ਜਿਵੇਂ ਦੇਖ ਪਾ ਰਹੇ ਹੋ ਕਿ ਸੜਕ ਤੇ ਟਰੱਕ ਪਲਟਿਆ ਹੋਇਆ ਅਤੇ ਟਰੱਕ ਵਿੱਚ ਬਾਲਣ ਲੱਦਿਆ ਹੋਇਆ ਸੀਗਾ, ਉਹ ਅੱਧਾ ਕੁ ਸੜਕ ਤੇ ਖਿਲ ਰਿਹਾ ਤੇ ਅੱਧਾ ਟਰੱਕ ਦੇ ਵਿੱਚ ਜਿਹੜਾ ਟੇਢਾ ਮੇਢਾ ਪਿਆ ਨਜ਼ਰ ਆ ਰਿਹਾ, ਤੇ ਜਿਸ ਕਰਕੇ ਟ੍ਰੈਫਿਕ ਬਹੁਤ ਜਾਮ ਹੋ ਜਾਂਦਾ। ਪਰ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਪਹੁੰਚਦੀ ਹੈ, ਜਿਨ੍ਹਾਂ ਨਾਲ ਸਾਡੇ ਪੱਤਰਕਾਰ ਗੱਲਬਾਤ ਕਰਦੇ ਆ, ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਦਾ ਇਹ ਕਹਿਣਾ ਕਿ ਹੋ ਸਕਦਾ ਡਰਾਈਵਰ ਨੂੰ ਤੜਕੇ 3 ਵਜੇ ਨੀਂਦ ਆ ਗਈ ਹੋਵੇ, ਜਿਸ ਤੋਂ ਬਾਅਦ ਸੰਤੁਲਨ ਖਰਾਬ ਹੁੰਦਾ ਹੈ, ਟਰੱਕ ਡਿਵਾਈਡਰ ਨਾਲ ਟਕਰਾਉਣ ਤੋਂ ਬਾਅਦ ਉਸ ਤੋਂ ਬਾਅਦ ਪਲਟ ਜਾਂਦਾ ਹੈ। ਪਰ ਪੁਲਿਸ ਨੇ ਟ੍ਰੈਫਿਕ ਵਿੱਚ ਕੋਈ ਵਿਘਨ ਨਾ ਪਵੇ ਉਸ ਕਰਕੇ ਡਾਇਵਰਜਨ ਦੇ ਦਿੱਤਾ। ਕੁਝ ਗੱਡੀਆਂ ਨੂੰ ਬੀਰੋਵਾਲ ਵਾਲੀ ਸਾਈਡ ਤੋਂ ਕੱਢਿਆ ਗਿਆ ਤੇ ਵਨ ਵੇ ਚਲਾ ਕੇ ਕੁਝ ਗੱਡੀਆਂ ਨੂੰ ਉਧਰ ਤੀ ਰਾਹ ਦਿੱਤਾ ਗਿਆ ਤਾਂ ਜੋ ਟ੍ਰੈਫਿਕ ਜਾਮ ਨਾ ਲੱਗੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਤੜਕੇ 3 ਵਜੇ ਦੀ ਇਹ ਘਟਨਾ ਹੈ, ਜਦੋਂ ਟਰੱਕ ਜਿਹੜਾ ਆ ਉਹ ਡਿਵਾਈਡਰ ਨਾਲ ਟਕਰਾਉਣ ਤੋਂ ਬਾਅਦ ਪਲਟ ਜਾਂਦਾ ਹੈ ਅਤੇ ਜਿੰਨਾ ਵੀ ਬਾਲਣ ਹੈ ਉਹ ਸੜਕ ਤੇ ਖਿਲਰਿਆ ਨਜ਼ਰ ਆਉਂਦਾ। ਫਿਰ ਪੁਲਿਸ ਵੱਲੋਂ ਅਤੇ ਟਰੱਕ ਦੇ ਓਨਰ ਵੱਲੋਂ ਲੇਬਰ ਬਾਹਰੋਂ ਬੁਲਾਈ ਜਾਂਦੀ ਹੈ ਤਾਂ ਜੋ ਬਾਲਣ ਨੂੰ ਇੱਕ ਸਾਈਡ ਤੇ ਕੀਤਾ ਜਾ ਸਕੇ ਤੇ ਟਰੱਕ ਨੂੰ ਸਿੱਧਿਆਂ ਕਰਕੇ ਰੋਡ ਨੂੰ ਕਲੀਅਰ ਕਰਵਾਇਆ ਜਾ ਸਕੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਵੀਰੇ, ਕੀ ਨਾਂ ਤੁਹਾਡਾ?
रवि जी।
ਕਿੱਥੋਂ ਆ ਰਹੇ ਤੁਸੀਂ ਇਹ ਸਮਾਨ ਲੈ ਕੇ?
यमुनानगर जी।
ਹਾਂਜੀ?
यमुनानगर।
ਜਾ ਕਿੱਥੇ ਰਹੇ ਸੀ?
होशियारपुर, होशियारपुर।
ਤੇ ਆਹ ਜਿਹੜੀ ਗੱਡੀ ਇਹ ਪਲਟੀ, ਕਿੱਦਾਂ ਪਲਟੀ ਹੈ ਜੀ ਇਹ? ਕੀ ਕਾਰਨ ਬਣਿਆ?
ये इसका स्टेयरिंग जाम हो गया था।
ਹਾਂਜੀ?
स्टेयरिंग जाम हो गया था इसका।
ਉਹ ਕਿਵੇਂ?
ये लॉक हो गया था स्टेयरिंग।
ਸਟਿੰਗ ਲੌਕ ਹੋ ਗਿਆ ਜੀ?
हाँ।
ਚੱਲਦੇ ਚੱਲਦੇ ਹੋ ਗਿਆ ਜੀ?
हाँ।
ਅੱਛਾ ਜੀ। ਤੇ ਫਿਰ ਤੁਹਾਡਾ ਯਾਨੀ ਕਿ ਤੁਹਾਡੇ ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ?
नहीं, बच गए थे।
ਕਿੰਨੇ ਜਾਣੇ ਸੀਗੇ ਤੁਸੀਂ ਗੱਡੀ ਦੇ ਵਿੱਚ?
अकेले ही था।
ਤੇ ਆਹ ਹੁਣ ਜਿਵੇਂ ਲੇਬਰ ਨਾਲ ਬਾਅਦ ਵਿੱਚ ਸੱਦੀ ਹੋ ਜੀ ਹੁਣ?
ये लेबर, हाँ, ये लेबर बाद में आई।
ਅੱਛਾ, ਬਾਹਰੋਂ ਸੱਦੀ ਹੋਈ ਨਾ।
हाँ जी।
ਤੇ ਉੱਦਾਂ ਯਾਨੀ ਕਿ ਤੁਹਾਡਾ ਯਾਨੀ ਕਿ ਕੋਈ ਐਦਾਂ ਸੱਟ ਸੁੱਟ ਨਹੀਂ ਲੱਗੀ ਉੱਦਾਂ? ਵੈਸੇ ਸਮਾਨ ਦੇ ਨੁਕਸਾਨ ਹੋਇਆ ਬਸ।
नहीं, नहीं, नहीं। हाँ।
ਵੈਸੇ ਠੀਕ ਆ ਤੁਸੀਂ?
हाँ, ठीक है।
ਆਪਣੇ ਮਾਲਕਾਂ ਨੂੰ ਕਰਤਾ ਫੋਨ ਕਿ ਇੱਦਾਂ ਗੱਡੀ ਪਲਟ ਗਈ ਹੈ?
हाँ, करता हूँ फोन।
ਠੀਕ ਹੈ।
ਵਿਜੇ ਕੁਮਾਰ।
ਸਰ, ਇਹ ਜਿਹੜਾ accident ਹੋਇਆ ਜਾਂ ਆਹ ਜਿਹੜਾ ਟਰੱਕ ਪਲਟਿਆ, ਕਿਵੇਂ ਹੋਇਆ ਜੀ accident ਇਹ?
Accident ਲੱਗਦਾ ਹੈ ਵੀ ਜਿਵੇਂ ਡਰਾਈਵਰ ਨੂੰ ਨੀਂਦ ਵਗੈਰਾ ਆਈ ਹੋਵੇ, ਤੇ ਪਿੱਛੋਂ ਥੋੜ੍ਹਾ ਜਿਹਾ ਡਿਵਾਈਡਰ ਦੇ ਨਾਲ ਖਹਿੰਦਾ ਆਇਆ ਟਰੱਕ ਤੇ ਜਦੋਂ ਕੰਟਰੋਲ ਨਹੀਂ ਹੋਇਆ ਤਾਂ ਗੱਡੀ ਪਲਟ ਗਈ ਲੋਡ ਹੋਣ ਕਰਕੇ।
ਜੀ। ਜੀ। ਕਿੰਨੇ ਕੁ ਵਜੇ ਹੋਇਆ ਜੀ accident ਇਹ?
ਇਹ 3 ਕੁ ਵਜੇ ਦੇ ਇੱਟ ਪਿੱਟ ਹੋਇਆ, 3, 3:15 ਦੇ ਇੱਟ ਪਿੱਟ।
ਸੜਕ ਸੁਰੱਖਿਆ ਫੋਰਸ ਮੌਕੇ 'ਤੇ ਪਹੁੰਚ ਗਈ?
ਬਿਲਕੁਲ ਬਿਲਕੁਲ।
ਡਰਾਈਵਰ ਠੀਕ ਆ ਵੈਸੇ ਜੀ?
ਹਾਂ, ਬਿਲਕੁਲ ਠੀਕ ਹੈ, ਕੋਈ ਦਿੱਕਤ ਨਹੀਂ, ਕੋਈ ਕਿਸੇ ਤਰ੍ਹਾਂ ਦੀ ਨਹੀਂ ਹੈ, ਬਿਲਕੁਲ ਤੰਦਰੁਸਤ ਹੈ।
ਕੋਈ ਹੋਰ ਕੋਈ ਗੱਡੀ ਤਾਂ ਨਹੀਂ ਆਈ ਜਿਵੇਂ ਚਪੇਟ ਦੇ ਵਿੱਚ?
ਨਹੀਂ ਨਹੀਂ, ਕੋਈ ਨਹੀਂ ਸੀਗਾ, ਕੁਦਰਤੀ ਇਕੱਲਾ ਹੀ ਸੀ।
ਜੀ।
ਹਾਂ, ਰੋਡ ਖਾਲੀ ਸੀ।
ਤੇ ਟ੍ਰੈਫਿਕ ਦਾ ਹੁਣ ਤੁਸੀਂ ਫਿਰ ਦੂਸਰਾ ਰੂਟ ਕਰਤਾ ਨਾ?
ਟ੍ਰੈਫਿਕ ਉਧਰ ਬੀਰੋਵਾਲ ਤੋਂ ਕੰਟਰੋਲ ਕਰਤੀ, ਇੱਧਰ ਜਾਡਲੇ ਤੋਂ ਕਰਤਾ ਹੈ।
ਠੀਕ ਹੈ ਸਰ, thank you.
ਹਾਂ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ Nawanshahr ਜਾਡਲੇ ਤੋਂ ਨਜ਼ਦੀਕ ਦੀਆਂ ਦਿਖਾ ਰਹੇ ਹਾਂ, ਜਿੱਥੇ ਤੜਕੇ 3 ਵਜੇ ਦੇ ਆਸ-ਪਾਸ ਇੱਕ ਟਰੱਕ ਜਿਹੜਾ ਆ ਉਸ ਦਾ ਸੰਤੁਲਨ ਖਰਾਬ ਹੋ ਜਾਂਦਾ ਹੈ। ਟਰੱਕ ਜਿਹੜਾ ਪਹਿਲਾਂ ਡਿਵਾਈਡਰ ਨਾਲ ਟਕਰਾਉਂਦਾ ਹੈ ਤੇ ਉਸ ਤੋਂ ਬਾਅਦ ਤੜਕੇ 3 ਵਜੇ ਜਿਹੜਾ ਟਰੱਕ ਹੈ ਉਹ ਸੜਕ ਦੇ ਵਿਚਕਾਰ ਪਲਟ ਜਾਂਦਾ ਹੈ। ਹਾਲਾਂਕਿ ਡਰਾਈਵਰ ਦਾ ਇਹ ਕਹਿਣਾ ਹੈ ਕਿ ਸਟੀਅਰਿੰਗ ਜਾਮ ਹੋ ਜਾਂਦਾ ਹੈ, ਟਰੱਕ ਦਾ ਸਟੀਅਰਿੰਗ 3 ਵਜੇ ਦੇ ਆਸ-ਪਾਸ ਤੜਕੇ ਜਾਮ ਹੋ ਜਾਂਦਾ ਹੈ, ਲੌਕ ਹੋ ਜਾਂਦਾ ਹੈ। ਪਰ ਤੁਸੀਂ ਜਿਵੇਂ ਦੇਖ ਪਾ ਰਹੇ ਹੋ ਕਿ ਸੜਕ ਤੇ ਟਰੱਕ ਪਲਟਿਆ ਹੋਇਆ ਅਤੇ ਟਰੱਕ ਵਿੱਚ ਬਾਲਣ ਲੱਦਿਆ ਹੋਇਆ ਸੀਗਾ, ਉਹ ਅੱਧਾ ਕੁ ਸੜਕ ਤੇ ਖਿਲ ਰਿਹਾ ਤੇ ਅੱਧਾ ਟਰੱਕ ਦੇ ਵਿੱਚ ਜਿਹੜਾ ਟੇਢਾ ਮੇਢਾ ਪਿਆ ਨਜ਼ਰ ਆ ਰਿਹਾ, ਤੇ ਜਿਸ ਕਰਕੇ ਟ੍ਰੈਫਿਕ ਬਹੁਤ ਜਾਮ ਹੋ ਜਾਂਦਾ। ਪਰ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਪਹੁੰਚਦੀ ਹੈ, ਜਿਨ੍ਹਾਂ ਨਾਲ ਸਾਡੇ ਪੱਤਰਕਾਰ ਗੱਲਬਾਤ ਕਰਦੇ ਆ, ਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਦਾ ਇਹ ਕਹਿਣਾ ਕਿ ਹੋ ਸਕਦਾ ਡਰਾਈਵਰ ਨੂੰ ਤੜਕੇ 3 ਵਜੇ ਨੀਂਦ ਆ ਗਈ ਹੋਵੇ, ਜਿਸ ਤੋਂ ਬਾਅਦ ਸੰਤੁਲਨ ਖਰਾਬ ਹੁੰਦਾ ਹੈ, ਟਰੱਕ ਡਿਵਾਈਡਰ ਨਾਲ ਟਕਰਾਉਣ ਤੋਂ ਬਾਅਦ ਉਸ ਤੋਂ ਬਾਅਦ ਪਲਟ ਜਾਂਦਾ ਹੈ। ਪਰ ਪੁਲਿਸ ਨੇ ਟ੍ਰੈਫਿਕ ਵਿੱਚ ਕੋਈ ਵਿਘਨ ਨਾ ਪਵੇ ਉਸ ਕਰਕੇ ਡਾਇਵਰਜਨ ਦੇ ਦਿੱਤਾ। ਕੁਝ ਗੱਡੀਆਂ ਨੂੰ ਬੀਰੋਵਾਲ ਵਾਲੀ ਸਾਈਡ ਤੋਂ ਕੱਢਿਆ ਗਿਆ ਤੇ ਵਨ ਵੇ ਚਲਾ ਕੇ ਕੁਝ ਗੱਡੀਆਂ ਨੂੰ ਉਧਰ ਦੀ ਰਾਹ ਦਿੱਤਾ ਗਿਆ ਤਾਂ ਜੋ ਟ੍ਰੈਫਿਕ ਜਾਮ ਨਾ ਲੱਗੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਤੜਕੇ 3 ਵਜੇ ਦੀ ਇਹ ਘਟਨਾ ਹੈ, ਜਦੋਂ ਟਰੱਕ ਜਿਹੜਾ ਆ ਉਹ ਡਿਵਾਈਡਰ ਨਾਲ ਟਕਰਾਉਣ ਤੋਂ ਬਾਅਦ ਪਲਟ ਜਾਂਦਾ ਅਤੇ ਜਿੰਨਾ ਵੀ ਬਾਲਣ ਹੈ ਉਹ ਸੜਕ ਤੇ ਖਿਲਰਿਆ ਨਜ਼ਰ ਆਉਂਦਾ। ਫਿਰ ਪੁਲਿਸ ਵੱਲੋਂ ਅਤੇ ਟਰੱਕ ਦੇ ਓਨਰ ਵੱਲੋਂ ਲੇਬਰ ਬਾਹਰੋਂ ਬੁਲਾਈ ਜਾਂਦੀ ਹੈ ਤਾਂ ਜੋ ਬਾਲਣ ਨੂੰ ਇੱਕ ਸਾਈਡ ਤੇ ਕੀਤਾ ਜਾ ਸਕੇ ਤੇ ਟਰੱਕ ਨੂੰ ਸਿੱਧਿਆਂ ਕਰਕੇ ਰੋਡ ਨੂੰ ਕਲੀਅਰ ਕਰਵਾਇਆ ਜਾ ਸਕੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਵੀਰੇ, ਕੀ ਨਾਂ ਤੁਹਾਡਾ?
रवि जी।
ਕਿੱਥੋਂ ਆ ਰਹੇ ਤੁਸੀਂ ਇਹ ਸਮਾਨ ਲੈ ਕੇ?
यमुनानगर जी।
ਹਾਂਜੀ, ਜਾ ਕਿੱਥੇ ਰਹੇ ਸੀ?
यमुनानगर। होशियारपुर, ये वो होशियारपुर।
ਤੇ ਆਹ ਜਿਹੜੀ ਗੱਡੀ ਜਿਹੜੀ ਪਲਟੀ, ਕਿੱਦਾਂ ਪਲਟੀ ਹੈ ਜੀ, ਇਹ ਕੀ ਕਾਰਨ ਬਣਿਆ?
ये इसका स्टीयरिंग जाम हो गया था।
ਹਾਂਜੀ, ਉਹ ਕਿਵੇਂ?
स्टीयरिंग जाम हो गया था इसका। ये लॉक हो गया था स्टीयरिंग।
ਸਟਿੰਗ ਲੌਕ ਹੋ ਗਿਆ ਜੀ?
हाँ।
ਚੱਲਦੇ ਚੱਲਦੇ ਹੋ ਗਿਆ ਜੀ?
हाँ।
ਅੱਛਾ ਜੀ, ਤੇ ਫਿਰ ਤੁਹਾਡਾ ਯਾਨੀ ਕਿ ਤੁਹਾਡੇ ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ?
नहीं, बच गया था।
ਤੇ ਕਿੰਨੇ ਜਾਣੇ ਸੀਗੇ ਤੁਸੀਂ ਗੱਡੀ ਦੇ ਵਿੱਚ?
अकेले ही था।
ਤੇ ਆਹ ਫਿਰ ਹੁਣ ਜਿਵੇਂ ਲੇਬਰ ਨਾਲ ਬਾਅਦ ਵਿੱਚ ਸੱਦੀ ਹੋ ਜੀ ਹੁਣ?
ये लेबर, हाँ, ये लेबर बाद में आई।
ਅੱਛਾ, ਬਾਹਰੋਂ ਸੱਦੀ ਨਾ।
हाँ जी।
ਠੀਕ ਹੈ। ਉੱਦਾਂ ਯਾਨੀ ਕਿ ਤੁਹਾਡਾ ਯਾਨੀ ਕਿ ਕੋਈ ਐਦਾਂ ਸੱਟ ਸੁੱਟ ਨਹੀਂ ਲੱਗੀ ਉੱਦਾਂ, ਵੈਸੇ ਸਮਾਨ ਦੇ ਨੁਕਸਾਨ ਹੋਇਆ ਬਸ।
नहीं, हाँ।
ਵੈਸੇ ਠੀਕ ਆ ਤੁਸੀਂ?
हाँ, ठीक है।
ਆਪਣੇ ਮਾਲਕਾਂ ਨੂੰ ਕਰਤਾ ਫੋਨ ਕਿ ਇੱਦਾਂ ਗੱਡੀ ਪਲਟ ਗਈ ਹੈ?
हाँ, करता हूँ फोन।
ਠੀਕ ਹੈ।
ਵਿਜੇ ਕੁਮਾਰ।
ਸਰ, ਇਹ ਜਿਹੜਾ accident ਹੋਇਆ ਜਾਂ ਆਹ ਜਿਹੜਾ ਟਰੱਕ ਪਲਟਿਆ, ਕਿਵੇਂ ਹੋਇਆ ਜੀ accident ਇਹ?
accident ਲੱਗਦਾ ਹੈ ਵੀ ਜਿਵੇਂ ਡਰਾਈਵਰ ਨੂੰ ਨੀਂਦ ਵਗੈਰਾ ਆਈ ਹੋਵੇ, ਤੇ ਪਿੱਛੋਂ ਥੋੜ੍ਹਾ ਜਿਹਾ ਡਿਵਾਈਡਰ ਦੇ ਨਾਲ ਖਹਿੰਦਾ ਆਇਆ ਟਰੱਕ, ਅਤੇ ਜਦੋਂ ਕੰਟਰੋਲ ਨਹੀਂ ਹੋਇਆ ਤਾਂ ਗੱਡੀ ਪਲਟ ਗਈ ਲੋਡ ਹੋਣ ਕਰਕੇ।
ਜੀ ਜੀ। ਕਿੰਨੇ ਕੁ ਵਜੇ ਹੋਇਆ ਜੀ accident ਇਹ?
ਇਹ 3 ਕੁ ਵਜੇ ਦੇ ਇੱਟ ਪਿੱਟ ਹੋਇਆ, 3, 3:15 ਦੇ ਇੱਟ ਪਿੱਟ।
ਸੜਕ ਸੁਰੱਖਿਆ ਫੋਰਸ ਮੌਕੇ 'ਤੇ ਪਹੁੰਚ ਗਈ।
ਬਿਲਕੁਲ ਬਿਲਕੁਲ।
ਡਰਾਈਵਰ ਠੀਕ ਆ ਵੈਸੇ ਜੀ?
ਹਾਂ, ਬਿਲਕੁਲ ਠੀਕ ਹੈ, ਕੋਈ ਦਿੱਕਤ ਨਹੀਂ, ਕੋਈ ਕਿਸੇ ਤਰ੍ਹਾਂ ਦੀ ਨਹੀਂ ਹੈ, ਬਿਲਕੁਲ ਤੰਦਰੁਸਤ ਹੈ।
ਕੋਈ ਹੋਰ ਕੋਈ ਗੱਡੀ ਤਾਂ ਨਹੀਂ ਆਈ ਜਿਵੇਂ ਚਪੇਟ ਦੇ ਵਿੱਚ?
ਨਹੀਂ, ਕੋਈ ਨਹੀਂ ਸੀਗਾ, ਕੁਦਰਤੀ ਇਕੱਲਾ ਹੀ ਸੀ।
ਜੀ। ਤੇ ਟ੍ਰੈਫਿਕ ਦਾ ਹੁਣ ਤੁਸੀਂ ਫਿਰ ਦੂਸਰਾ ਰੂਟ ਕਰਤਾ ਨਾ?
ਹਾਂ, ਰੋਡ ਖਾਲੀ ਸੀ। ਟ੍ਰੈਫਿਕ ਉਧਰ ਬੀਰੋਵਾਲ ਤੋਂ ਕੰਟਰੋਲ ਕਰਤੀ, ਇੱਧਰ ਜਾਡਲੇ ਤੋਂ ਕਰਤਾ ਹੈ।
ਠੀਕ ਹੈ ਸਰ, thank you.
ਹਾਂ।